ਇਸ ਪ੍ਰੋਗਰਾਮ ਦੇ ਪ੍ਰਾਯੋਜਕ ਹਨ ਕੰਪਿਊਟਰ ਟੈਕਨੋਲੋਜੀ ਇੰਸਟੀਚਿਊਟ ਬਠਿੰਡਾ, ਸੰਪਰਕ ਨੰਬਰ 97819 66005।
ਬੀਤੇ ਦਿਨੀਂ ਸ਼੍ਰੀ ਮਹਾਂਵੀਰ ਸਕੀਰਤਨ ਮੰਡਲ ਬਠਿੰਡਾ ਵੱਲੋਂ ਬੰਗਲੇ ਵਾਲੀ ਧਰਮਸ਼ਾਲਾ ਵਿਖੇ ਮੰਡਲ ਪ੍ਰਧਾਨ ਸੁਰਿੰਦਰ ਵੈਦ ਦੀ ਅਗਵਾਈ ਹੇਠ 70 ਔਰਤ ਵਿਧਵਾਵਾਂ ਨੂੰ ਮਹੀਨਾਵਾਰ ਰਾਸ਼ਨ ਵੰਡਿਆ ਗਿਆ। ਇਸ ਰਾਸ਼ਨ ਵੰਡ ਸਮਾਗਮ ਦੌਰਾਨ ਐਡਵੋਕੇਟ ਦਵਿੰਦਰ ਗੋਇਲ ਤੇ ਸੀਏ ਦੀਪਾਲੀ ਗੋਇਲ ਦੇ ਬੇਟੇ ਦਿਵਿਆਂਸ਼ ਦਾ ਜਨਮਦਿਨ ਵੀ ਮਨਾਇਆ ਗਿਆ। ਇਸ ਸਮੁੱਚੇ ਪ੍ਰੋਗਰਾਮ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਅੱਖਾਂ ਦੇ ਮਾਹਿਰ ਡਾਕਟਰ ਕਰਨ ਸਰਵਾਲ ਤੇ ਲੇਡੀਜ਼ ਡਾਕਟਰ ਸ਼ੈਲਜਾ ਸਰਵਾਲ ਪੁੱਜੇ ਸਨ। ਸਭ ਤੋਂ ਪਹਿਲਾਂ ਆਰ.ਐਸ. ਜਿੰਦਲ ਵੱਲੋਂ ਮੰਡਲ ਦੀਆਂ ਗਤੀਵਿਧੀਆਂ ਸੰਬੰਧੀ ਚਾਨਣਾ ਪਾਉਂਦੇ ਹੋਏ ਦੱਸਿਆ ਕਿ ਸਾਡੀ ਇਸ ਸੰਸਥਾ ਵੱਲੋਂ ਲੋੜਵੰਦ ਤੇ ਵਿਧਵਾ ਔਰਤਾਂ ਨੂੰ ਰਾਸ਼ਨ ਵੰਡਣ ਦੇ ਨਾਲ-ਨਾਲ ਜ਼ਰੂਰਤਮੰਦ ਬੱਚਿਆਂ ਨੂੰ ਪੜ੍ਹਾਈ ਵੀ ਮੁਫਤ ਮੁਹੱਈਆ ਕਰਵਾਈ ਜਾਂਦੀ ਹੈ। ਇਸ ਸਮੁੱਚੇ ਪ੍ਰੋਗਰਾਮ ਨੂੰ ਚੈਨਲ Supan Udari ਦੇ ਸੰਚਾਲਕ ਸੱਤਪਾਲ ਮਾਨ ਨੇ ਕੈਮਰਾਬੱਧ ਕਰਕੇ ਦਰਸ਼ਕਾਂ ਦੇ ਰੂਬਰੂ ਕੀਤਾ। ਆਓ ਦੇਖਦੇ ਹਾਂ ਇਸ ਦੀ ਇੱਕ ਰਿਪੋਰਟ।
अधर्म बढ़ जाए, लेकिन धर्म उसको गिरने नहीं देगा। तो आप सभी इनके साथ जुड़े हुए हैं, ठीक है। प्रॉब्लम्स आती हैं लाइफ में, कहते हैं मुसीबत में शरीफों की शराफत कम नहीं होती, मुसीबत में शरीफों की शराफत कम नहीं होती। करो सोने के 10 टुकड़े, फिर भी उसकी कीमत कम नहीं होती। यदि आपके दर पे आ जाए कोई सवाली, आपके दर पे आ जाए कोई सवाली, उसको कुछ देने से आपकी दौलत कम नहीं होती, उसको देने से आपकी दौलत कोई कम नहीं होती। कहते दुआएं इकट्ठी करो जितनी कर सकते हो, दवाई का क्या है, वो तो कीमत दे के भी मिल जाती है। कहते जैसा संग वैसा रंग। देखो, महावीर कीर्तन मंडल के साथ जुड़े, कहाँ से कहाँ इनका आशीर्वाद मिलता है। तो हम यही चाहते हैं इनका आशीर्वाद हमें मिलता रहे, ताकि हम भी, कहते हैं एक चींटी होती है, यदि वो एक कमरे से दूसरे कमरे तक पहुंचना चाहे, पूरा दिन लगा देगी, सभी जानते हैं। लेकिन आप सोचिएगा, यदि उसने चंडीगढ़ या लुधियाने जाना हो तो क्या वो पहुंच पाएगी? शायद नहीं पहुंच पाएगी। लेकिन यदि वो आपके दुपट्टे पे, आपकी शर्ट पे, आपकी पैंट पे चढ़ जाए तो 3 घंटे में वो चंडीगढ़ पहुंच सकती है। प्रभु प्रेमियों, यही बात कि पल्लू पकड़िएगा ताकि हम आगे की आगे ठाकुर के साथ आगे बढ़ते जाएं। इसके लिए मैं महावीर कीर्तन मंडल अंकल का, सभी जो इनके साथ जुड़े हुए हैं, इनकी वजह से जो भी कहते, ठाकुर तेरे को ना जानने से पहले मुझे कौन जानता था, जब से तेरी हुई तब से दीवाना हुआ जमाना। ठाकुर का पल्लू पकड़ेंगे तो ऐसे लोगों की वजह से, कहते ये नहीं है कि ठाकुर चक्कर लेके खुद आएंगे, नर में नारायण पाए जाते हैं। इस बात के लिए उन्होंने महावीर कीर्तन मंडल को चुना ठाकुर ने, तो हम तहे दिल से अपने ठाकुर के शुक्रिया अदा करते हैं।
ਤਾਂ ਇਹ ਸਾਰਾ ਜਿਹੜਾ ਸਾਡਾ ਕੰਮ ਹੈ, ਬਿਲਕੁਲ ਓਪਨ ਹੈ। ਅਸੀਂ ਕੀਰਤਨ ਕਰਦੇ ਹਾਂ ਨਿਸ਼ਕਾਮ ਭਾਵਨਾ ਦੇ ਨਾਲ, ਉਹ ਸਾਡਾ ਕੀਰਤਨ ਜਿਹੜਾ ਸਿੱਖਿਆਪ੍ਰਦ ਹੈ। ਔਰ ਸਭ ਤੋਂ ਵੱਡੀ ਗੱਲ ਕਿ ਜਿਹੜਾ ਅਸੀਂ ਕੀਰਤਨ ਕਰਦੇ ਹਾਂ, ਉਸ ਤੇ ਜੋ ਵੀ ਚੜਾਵਾ ਚੜ੍ਹਦਾ ਹੈ, ਉਹ ਕਿਸੇ ਦੇ ਨਿੱਜੀ ਇਸਤੇਮਾਲ ਵਾਸਤੇ ਖਰਚ ਨਹੀਂ ਹੁੰਦਾ। ਇੱਕ ਇੱਕ ਪੈਸਾ ਜਿਹੜਾ ਹੈ ਉੱਥੇ ਆਉਂਦਾ ਹੈ, ਉਹ ਸਹੀ ਕੰਮਾਂ ਤੇ ਲਗਾਇਆ ਜਾਂਦਾ ਹੈ। ਜੇ ਤੁਹਾਨੂੰ ਸਾਰੇ ਕੰਮ ਦੱਸੇ ਉਹਨਾਂ ਦੇ ਵਿੱਚ ਸਾਡੇ ਨਾਲ ਮੈਡਮ ਬਿਮਲ ਜੀ, ਜੇ ਕਿ ਬਿਮਲ ਸਕੀਰਤਨ ਮੰਡਲ।
ਦੱਸਣਯੋਗ ਹੈ ਕਿ ਇਸ ਸਮਾਗਮ ਨੂੰ ਨੇਪਰੇ ਚੜ੍ਹਾਉਣ ਵਿੱਚ ਮੰਡਲ ਪ੍ਰਧਾਨ ਸੁਰਿੰਦਰ ਵੈਦ ਤੋਂ ਇਲਾਵਾ ਪਵਨ ਸੱਸ, ਰਾਕੇਸ਼ ਕੁਮਾਰ ਠੇਕੇਦਾਰ, ਡਾਕਟਰ ਨਰੇਸ਼ ਗਰਗ, ਕਮਲ ਸਿੰਗਲਾ, ਧਰਮਿੰਦਰ ਕਾਲਾ, ਹੈਪੀ ਮਹੇਸ਼ਵਰੀ, ਲਲਿਤ ਮਹਿਤਾ, ਜਨਕ ਰਾਜ, ਸੁਮਨ ਗਰਗ, ਅਸ਼ੋਕ ਜਿੰਦਲ, ਰਾਜਕੁਮਾਰ ਗਰਗ, ਅਸ਼ੋਕ ਗਰਗ, ਮਿਸਿਸ ਰੇਖਾ ਸਿੰਗਲਾ, ਸੁਰਿੰਦਰ ਬੰਸਲ, ਪ੍ਰਵੀਨ ਗਰਗ, ਲਲਿਤ ਗਰਗ, ਮੋਹਨ ਲਾਲ ਜਿੰਦਲ, ਦੁਪਿੰਦਰ ਮਿਸ਼ਰਾ, ਦਰਸ਼ਨਪਾਲ ਐਸਡੀਓ, ਨੀਰਜ ਜੌੜਾ, ਅਮਰ ਬਜਾਜ, ਪ੍ਰਮੋਦ ਛਿੰਬਰ, ਰਾਕੇਸ਼ ਗੋਇਲ, ਬਸੰਤ ਸਿੰਘ, ਪੂਨਮ ਗੁਪਤਾ, ਕਾਂਤਾ ਸਚਦੇਵਾ, ਕਮਲ ਸ਼ੁਕਲਾ ਤੇ ਧਰਮਵੀਰ ਚੌਹਾਨ ਦਾ ਵਿਸ਼ੇਸ਼ ਸਹਿਯੋਗ ਰਿਹਾ। ਅੰਤ ਵਿੱਚ ਪ੍ਰਧਾਨ ਸੁਰਿੰਦਰ ਵੈਦ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ
ਜੈ ਸ਼੍ਰੀ ਰਾਮ। ਸ਼੍ਰੀ ਮਹਾਂਵੀਰ ਸਕੀਰਤਨ ਮੰਡਲ ਰਜਿਸਟਰਡ, ਜੋ ਕਿ 92 ਸਾਲਾਂ ਤੋਂ ਬਠਿੰਡਾ ਸ਼ਹਿਰ ਦੇ ਵਿੱਚ ਧਾਰਮਿਕ ਔਰ ਸੋਸ਼ਲ ਕੰਮ ਕਰ ਰਿਹਾ ਹੈ, ਔਰ ਇਹ ਸਾਰੇ ਕੰਮ ਜਿਹੜੇ ਅਸੀਂ ਸ਼ਹਿਰ ਦੇ ਮੋਅੱਜ਼ਿਜ਼ ਦਾਨੀ ਸੱਜਣਾਂ ਦੇ ਸਹਿਯੋਗ ਦੇ ਨਾਲ ਕਰ ਰਹੇ ਹਾਂ। ਸਾਡਾ ਲਕਸ਼ ਸਿਰਫ ਇੱਕੋ ਹੀ ਹੈ ਕਿ ਆਪਾਂ ਜੇ ਕਿਸੇ ਦੇ ਕੰਮ ਆ ਜਾਈਏ ਤੇ ਇਸ ਤੋਂ ਵਧੀਆ ਹੋਰ ਕੋਈ ਗੱਲ ਨਹੀਂ ਹੈਗੀ ਹੈ। ਅਸੀਂ ਪਿਛਲੇ ਤਕਰੀਬਨ 11 ਸਾਲਾਂ ਤੋਂ 25 ਔਰਤਾਂ ਨੂੰ ਹਰ ਮਹੀਨੇ ਰਾਸ਼ਨ ਦੇਣਾ ਸ਼ੁਰੂ ਕੀਤਾ ਸੀਗਾ, ਜਿਹੜਾ ਕਿ ਹੁਣ 70 ਤੱਕ ਪਹੁੰਚ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਾਹੁੰਦੇ ਕਿ 100 ਤੱਕ ਰਾਸ਼ਨ ਜਿਹੜਾ ਪਹੁੰਚ ਜਾਵੇ, ਔਰ ਸਾਨੂੰ ਪੂਰੀ ਉਮੀਦ ਹੈ ਕਿ 2-4 ਮਹੀਨਿਆਂ 'ਚ ਸਾਨੂੰ ਇੰਨੇ ਕੁ ਸੱਜਣ ਹੋਰ ਮਿਲ ਜਾਣਗੇ ਸਾਡਾ ਸਹਿਯੋਗ ਕਰਨ ਵਾਲੇ ਕਿ ਅਸੀਂ ਇਹ ਵੀ ਆਪਣਾ ਟੀਚਾ ਪੂਰਾ ਕਰਾਂਗੇ। ਅਸੀਂ ਇੱਕ ਮੰਦਿਰ ਹੋਰ ਬਣਾਇਆ ਵਿਸ਼ਵਾਸ ਸਕੂਲ ਦੇ ਕੋਲ 1000 ਗਜ ਦੇ ਵਿੱਚ, ਜਿਹਦੇ 'ਚ ਪੰਜ ਮੰਦਿਰ ਬਣੇ ਹੋਏ ਆ, ਚਿੰਤਾਪੁਰਨੀ ਮਾਤਾ ਦਾ, ਹਨੂਮਾਨ ਜੀ ਦਾ, ਸ਼ਿਵ ਜੀ ਦਾ, ਅੰਜਨੀ ਮਾਤਾ ਦਾ ਔਰ ਰਾਧਾ ਕ੍ਰਿਸ਼ਨ ਦਾ। ਛੇਵਾਂ ਮੰਦਿਰ ਜਿਹੜਾ ਹੈ, ਉਹ ਛੇਵਾਂ ਮੰਦਿਰ ਲక్ష్ਮੀ ਨਾਰਾਇਣ ਦਾ 7 ਤਰੀਕ ਨੂੰ ਸਥਾਪਨਾ ਦਿਵਸ ਹੈ ਸਾਡਾ ਤੇ 8 ਨੂੰ ਮੂਰਤੀ ਸਥਾਪਨਾ ਹੋਏਗੀ। ਤੇ ਉਸ ਤੋਂ ਬਾਅਦ ਇੱਕ ਰਾਮ ਦਰਬਾਰ ਬਣਦਾ, ਜਿਹੜਾ ਕਿ ਨੇੜੇ ਤੇੜੇ ਕਿਤੇ ਨਹੀਂ ਹੋਏਗਾ, ਜਿਹਦੇ ਬਾਹਰ ਇੱਕ ਪਾਸੇ ਵਾਲਮੀਕੀ ਦਾ ਮੰਦਿਰ ਹੋਏਗਾ, ਇੱਕ ਪਾਸੇ ਤੁਲਸੀਦਾਸ ਜੀ ਦਾ, ਸੈਂਟਰ ਤੇ ਸਾਰਾ ਪਰਿਵਾਰ ਹੋਏਗਾ। ਅਸੀਂ ਉੱਥੇ 50 ਗਰੀਬ ਬੱਚੇ ਪੜ੍ਹਾ ਰਹੇ ਹਾਂ। ਹਰ ਮਹੀਨੇ ਭੰਡਾਰਾ ਹੁੰਦਾ, ਅਸ਼ਟਮੀ ਤੇ ਦੋ ਭੰਡਾਰੇ ਹੁੰਦੇ ਆ। 201 ਭੰਡਾਰੇ ਹੋ ਚੁੱਕੇ, 202ਵਾਂ ਭੰਡਾਰਾ ਜਿਹੜਾ ਹੈਗਾ ਉਹ 5 ਮਈ ਦਾ ਹੈਗਾ। ਇਸੇ ਤਰ੍ਹਾਂ ਜਿਹੜਾ ਹੈ 123 ਉੱਥੇ ਰਮਾਇਣਾਂ ਹੋ ਚੁੱਕੀਆਂ। ਵਿਦਵਾਨ ਪੰਡਤ ਉੱਥੇ ਬੈਠੇ ਹੈ ਔਰ 24 ਘੰਟੇ ਪਾਠ ਪੂਜਾ ਹੁੰਦਾ ਰਹਿੰਦਾ ਹੈ। ਹਵਨ ਉੱਥੇ ਡੇਲੀ ਹੁੰਦਾ ਹੈ, ਪੰਛੀਆਂ ਨੂੰ ਦਾਣਾ ਪਾਇਆ ਜਾਂਦਾ ਹੈ। ਇਸ ਤੋਂ ਇਲਾਵਾ ਜਾਨਵਰਾਂ ਵਾਸਤੇ ਬਾਹਰ ਪਾਣੀ ਦਾ ਇੰਤਜ਼ਾਮ ਹੈਗਾ। ਉੱਥੇ ਇੱਕ ਅਸੀਂ ਸਕੂਲ ਖੋਲ੍ਹਿਆ ਲੇਡੀਜ਼, 25 ਔਰਤਾਂ ਨੂੰ ਸਿਖਲਾਈ ਦਾ ਦੇ ਰਹੇ ਹਾਂ, ਟ੍ਰੇਨਿੰਗ ਬਿਲਕੁਲ ਫ੍ਰੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਪ੍ਰੋਜੈਕਟ ਜਿਹੜੇ ਇਹੋ ਜਿਹੇ ਲਾ ਰਹੇ ਹਾਂ ਕਿ ਜਿਹਦੇ ਨਾਲ ਆਪਾਂ ਲੋਕਾਂ ਦੇ ਕੰਮ ਆ ਸਕੀਏ। ਸਾਡਾ ਮੁੱਖ ਉਦੇਸ਼ ਸਿਰਫ ਕੀਰਤਨ ਹਨੂਮਾਨ ਜੀ ਦਾ ਨਿਸ਼ਕਾਮ ਭਾਵਨਾ ਦੇ ਨਾਲ, ਔਰ ਜਿਹੜਾ ਬੰਦਾ ਸਾਡਾ ਇੱਕ ਵਾਰੀ ਕੀਰਤਨ ਸੁਣ ਲੈਂਦਾ ਹੈ, ਉਹ ਦੁਬਾਰਾ ਸਾਡੇ ਨਾਲ ਜ਼ਰੂਰ ਜੁੜ ਜਾਂਦਾ ਹੈ। ਮੈਂ ਤੁਹਾਡੇ ਸਭ ਦਾ, ਮੀਡੀਆ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਡਾ ਮਾਣ ਵਧਾਇਆ।
ਜਿਵੇਂ ਵੈਦ ਜੀ ਨੇ ਦੱਸਿਆ, ਸ਼੍ਰੀ ਮਹਾਂਵੀਰ ਸਕੀਰਤਨ ਮੰਡਲ ਪਿਛਲੇ 90 ਸਾਲ ਤੋਂ ਸਿਰਫ ਧਾਰਮਿਕ ਕੰਮਾਂ ਦੇ ਵਿੱਚ, ਰਾਮ ਨਾਮ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਹੀ ਨਹੀਂ ਲੱਗਿਆ ਹੋਇਆ। ਇਸ ਤੋਂ ਬਿਨਾਂ ਇਹ ਜ਼ਰੂਰਤਮੰਦ ਔਰਤਾਂ ਨੂੰ ਰਾਸ਼ਨ ਦੇਣ ਦਾ, ਜਿਹੜਾ ਕਿ ਤੁਸੀਂ ਦੇਖ ਲਓ, 13 ਸਾਲ ਤੋਂ ਪ੍ਰੋਜੈਕਟ ਚੱਲ ਰਿਹਾ ਹੈ।
ਹੁਣ ਤੁਸੀਂ ਕਿੰਨਿਆਂ ਨੂੰ ਦਿੱਤਾ ਜਿਹੜਾ ਅੱਜ ਰਾਸ਼ਨ?
ਅੱਜ 70 ਲੇਡੀ ਨੂੰ ਰਾਸ਼ਨ ਦਿੱਤਾ ਗਿਆ।
ਉਸ ਦੇ ਨਾਲ ਹੀ ਅੱਜ TRDP happy world group ਦੇ ਕੰਨੀਓਂ ਰਸ, ਬਿਸਕੁਟ ਔਰ ਮੈਗੀ ਦੇ ਪੈਕਟ ਭੇਜੇ ਗਏ। ਇਸੇ ਤਰੀਕੇ ਨਾਲ ਹਰ ਸਾਡੇ ਮਹੀਨੇ ਕੋਈ ਨਾ ਕੋਈ ਨਵਾਂ ਸਾਥੀ ਸਾਡੇ ਜੁੜਦਾ ਹੈ ਔਰ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਚੱਲ ਰਿਹਾ ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ 100 ਤੱਕ ਲੈ ਕੇ ਜਾਈਏ ਹਰ ਮਹੀਨੇ ਤੋਂ।
ਰਾਸ਼ਨ ਦੇ ਰਹੇ ਹੋ ਦੀ ਕਿੰਨੀ ਐਵਰੇਜ ਹੈ ਜਿਹੜਾ ਤੁਸੀਂ ਦਿੰਦੇ ਹੋ?
ਇਹ 1100 ਰੁਪਏ ਦਾ ਰਾਸ਼ਨ ਇੱਕ ਔਰਤ ਨੂੰ ਦਿੱਤਾ ਜਾਂਦਾ ਹੈ। ਬਾਕੀ ਜੋ ਐਕਸਟਰਾ ਸਮਾਨ ਆ ਜਾਂਦਾ ਹੈ, ਜਿਵੇਂ ਅੱਜ ਬਿਸਕੁਟ, ਮੈਗੀ, ਰਸ ਆ ਗਈ, ਇਹ ਐਕਸਟਰਾ ਹਨ। ਇਹ ਵੀ ਸਾਡਾ ਨਿਰੰਤਰ ਚੱਲਦਾ ਰਹਿੰਦਾ ਕੋਈ ਨਾ ਕੋਈ।
ਰਿਫਰੈਸ਼ਮੈਂਟ ਵੀ।
ਇਸ ਪ੍ਰੋਗਰਾਮ ਦੇ ਪ੍ਰਾਯੋਜਕ ਸਨ ਕੰਪਿਊਟਰ ਟੈਕਨੋਲੋਜੀ ਇੰਸਟੀਚਿਊਟ ਬਠਿੰਡਾ। ਸੰਪਰਕ ਨੰਬਰ 9781966005।